ਅੱਜ ਜਿਹੜੇ ਮੁਕਾਬਲੇ ਕਰਵਾਏ ਸੀ, ਕਿਹੜੇ ਵਰਗ ਦੇ ਕਰਵਾਏ ਗਏ ਆ ਤੇ ਕਿਹੜੇ ਕਿਹੜੇ ਇਨਾਮ ਦਿੱਤੇ ਗਏ ਨੇ?
ਸਭ ਤੋਂ ਪਹਿਲਾਂ ਬਾਈ ਜੀਵੀਐਸ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਪਿੰਡ ਸੈਦੋਕੇ ਦੇ ਵਿੱਚ ਪੇਂਡੂ ਲੀਗ ਤੇ ਜਿਹੜਾ ਪਹਿਲਾਂ ਹੀ ਅੱਜ ਇੱਕ ਮਿੰਨੀ ਟੂਰਨਾਮੈਂਟ ਕਹਾਂਗਾ, ਤੇ ਇਹ ਸਿਰਫ ਗਰਾਊਂਡ ਦੇ ਨਾਲ ਜੁੜੇ ਹੋਏ ਜਿੰਨੇ ਵੀ ਖਿਡਾਰੀ ਆ, ਕਬੱਡੀ 30 ਕਿਲੋ, ਕਬੱਡੀ 40 ਕਿਲੋ ਤੇ ਕਬੱਡੀ 55 ਕਿਲੋ ਵਰਗ ਦੇ ਜਿਹੜੇ ਮੁਕਾਬਲੇ ਕਰਵਾਏ ਗਏ ਨੇ।
ਜੀ, ਇਸ ਨੂੰ ਕਰਵਾਉਣ ਦੇ ਲਈ ਕਿਹਦਾ ਸਹਿਯੋਗ ਰਿਹਾ ਔਰ ਕਿੰਨਾ ਸਮਾਂ ਲੱਗ ਗਿਆ?
ਸਮੁੱਚੇ ਨਗਰ ਦਾ ਹੀ ਸਹਿਯੋਗ ਆ ਜੀ, ਤੇ ਸਮੁੱਚੇ ਨਗਰ ਨੇ, ਕੋਈ ਇਹ ਨਹੀਂ ਵੀ ਅੱਜ ਮੇਲੇ ਦੇ ਹੀ ਨਾਲ ਸੰਬੰਧਿਤ ਆ, 29 ਅਪ੍ਰੈਲ ਤੋਂ ਲੈ ਕੇ ਗਰਾਊਂਡ ਆ ਜਿਹੜਾ ਹਰ ਰੋਜ਼ ਕੇਲਿਆਂ ਦੀ ਸੇਵਾ ਸਾਡਾ ਸੈਦੋਕੇ ਨਗਰ ਦਾਨੀਆਂ ਦਾ ਹਨਾ ਪਿੰਡ ਕਹੂੰਗਾ, ਤੇ NRI ਭਰਾਵਾਂ ਦਾ, ਸਾਰੇ ਜਿੰਨੇ ਗਰਾਊਂਡ ਦੇ ਨਾਲ ਜੁੜੇ ਆ ਤੇ ਸਾਰਿਆਂ ਦਾ ਸਹਿਯੋਗ ਰਿਹਾ।
ਜੀ, ਤੇ ਤੁਸੀਂ ਲੰਮੇ ਸਮੇਂ ਤੋਂ ਕਬੱਡੀ ਨਾਲ ਜੁੜੇ ਹੋ ਹਨਾ, ਇੰਟਰਨੈਸ਼ਨਲ ਲੈਵਲ ਤੱਕ ਕਮੈਂਟਰੀ ਵੀ ਕੀਤੀ ਹੈ, ਤੇ ਤੁਹਾਨੂੰ ਪਤਾ ਕਿ ਖਿਡਾਰੀਆਂ ਦੇ ਵਿੱਚ ਕਿਸ ਦੇ ਗੁਣ ਪੈਦਾ ਹੁੰਦੇ, ਉਹ ਗਰਾਊਂਡ ਤੋਂ ਹੀ ਪੈਦਾ ਹੁੰਦੇ ਆ। ਇਹ ਦੇਖ ਰਹੇ ਕਿ 2.5 ਮਹੀਨੇ ਤੋਂ ਤੁਸੀਂ ਮਿਹਨਤ ਕਰਵਾ ਰਹੇ ਹੋ, ਬਾਕੀ ਪਿੰਡਾਂ ਲਈ ਸੁਨੇਹਾ?
ਹਾਂ ਬਾਈ, ਸਾਰੇ ਪਿੰਡਾਂ ਦੇ ਵਿੱਚ ਇੱਕ ਮੈਸੇਜ ਤਾਂ ਆਪਾਂ ਦੇਣ ਦੇ ਹਜੇ ਕਾਬਲ ਨਹੀਂਗੇ, ਪਰ ਇੱਕ ਛੋਟਾ ਕਬੱਡੀ ਦੇ ਵਿੱਚ ਜੋ ਮਾਲਕ ਨੇ ਇੱਕ ਕਬੱਡੀ ਦੇ ਨਾਲ ਜੋੜਿਆ ਤੇ ਕਬੱਡੀ ਨਾਲ ਜੁੜੇ ਹੋਣ ਕਰਕੇ ਇੱਕ ਬੇਨਤੀ ਜ਼ਰੂਰ ਕਰਾਂਗੇ ਨਿੱਕੀ ਜੀ ਵੀ ਸਾਰੇ ਪਿੰਡਾਂ ਦੇ ਵਿੱਚ ਹੀ ਉਪਰਾਲੇ ਹੋਣੇ ਚਾਹੀਦੇ ਆ। ਅੱਜ ਸੈਦੋਕੇ ਦੇ ਵਿੱਚ ਪਹਿਲਾ ਜਿਹੜਾ ਪੇਂਡੂ ਲੀਗ ਮੇਲਾ ਛੋਟਾ ਜਿਹਾ ਤਾਂ ਹੋਇਆ ਜੇ ਗਰਾਊਂਡ ਦੇ ਨਾਲ 2-2.5 ਮਹੀਨਿਆਂ ਤੋਂ ਬੱਚੇ ਜੁੜੇ ਆ। ਬਹੁਤ ਉਤਸ਼ਾਹ ਜੀ ਬੱਚਿਆਂ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਦੇ ਵਿੱਚ, ਫੈਮਲੀਆਂ ਦੇ ਵਿੱਚ, ਤੇ ਵੱਧ ਚੜ੍ਹ ਕੇ ਮਾਣ ਉਹਨਾਂ ਨੇ ਦਿੱਤਾ ਗਾ। ਤੇ ਇਸੇ ਤਰ੍ਹਾਂ ਹਰ ਇੱਕ ਪਿੰਡ ਦੇ ਵਿੱਚ ਇਹ ਉਪਰਾਲਾ ਹੋਣਾ ਚਾਹੀਦਾ ਮੇਰੇ ਖਿਆਲ ਬਾਈ। ਵਿਸ਼ੇਸ਼ ਸਹਿਯੋਗੀ ਸਾਰਾ ਸਮੁੱਚਾ ਨਗਰ ਤੇ ਆਪਣੇ ਜਿੰਨੇ ਖੜੇ ਮੈਂਬਰ ਇਹ ਆ, ਜਿਵੇਂ NRI ਭਰਾ ਸਾਡੇ ਹਨਾ ਬਾਈ ਲਾਲਜੀਤ ਭੋਲਾ ਸੈਦੋਕੇ, ਜਿਹੜੇ ਬਾਈ ਨੇ ਇੱਕ ਮਹੀਨੇ ਤੋਂ ਹਨਾ ਸਾਡੇ ਨਾਲ ਖੇਡ ਗਰਾਊਂਡ ਦੇ ਕੇਲਿਆਂ ਦੀ ਸੇਵਾ ਗਾ, ਤੇ ਬਾਈ ਕੇਵਲ ਸੈਦੋਕੇ ਸਾਡਾ ਭਰਾ ਭੋਲੇ ਬਾਈ ਦਾ ਵੀਰ ਛੋਟਾ ਹਨਾ, ਤੇ ਸੈਦੋਕੇ ਨਗਰ ਦੇ ਵਿੱਚ ਬਹੁਤ ਸਤਿਕਾਰ ਹੈ ਇਸ ਪਰਿਵਾਰ ਦਾ। ਬਾਈ ਰਾਜਾ ਸੈਦੋਕੇ ਆਸਟ੍ਰੇਲੀਆ, ਬਾਈ ਬਲਵਿੰਦਰ, ਤੇ ਬਹੁਤ ਵੱਡਾ ਜਿਹੜਾ ਯੋਗਦਾਨ ਆ ਮੈਂ ਕਹੂੰਗਾ ਸਾਡਾ ਵੱਡਾ ਬਾਈ ਵੈਦ ਮਨਜੀਤ ਸਿੰਘ ਸੈਦੋਕੇ ਪਹਿਲੇ ਦਿਨ ਤੋਂ ਬਾਈ ਨਾਲ ਆ, ਜਿਹੜੇ ਬੱਚਿਆਂ ਦੇ ਯੂਨੀਫਾਰਮ ਪਾਏ ਹੋਏ ਆ, ਇਹ ਬਾਈ ਉਹਨਾਂ ਦਾ ਉਪਰਾਲਾ ਗਾ। ਬਾਕੀ ਸਾਰੇ ਭਰਾ ਜਿੰਨੇ ਵੀ ਅੱਜ ਖੇਡ ਗਰਾਊਂਡ ਦੇ ਨਾਲ ਜੁੜੇ ਹੋਏ ਆ, ਬਾਈ ਜੋਧੇ ਹੋਣੀ, ਮੈਂਬਰ ਸਾਹਿਬ ਸਾਡੇ, ਡਾਕਟਰ ਸਾਹਿਬ ਜੀ, ਸਾਡਾ ਇੱਕ ਪਰਿਵਾਰ ਆ ਤੇ ਸਾਰਿਆਂ ਨੇ ਵੱਧ ਚੜ੍ਹ ਕੇ ਡਟ ਕੇ ਸਪੋਰਟ ਕੀਤੀ ਆ, ਤੇ ਮੈਨੂੰ ਮਾਣ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਵੱਡੇ ਭਾਈ ਹਮੇਸ਼ਾ ਨਾਲ ਖੜੇ ਰਹਿਣਗੇ।
ਮੇਰਾ ਨਾਮ ਨਰੰਗ ਸਿੰਘ ਹੈ ਜੀ।
ਨਰੰਗ ਸਿੰਘ ਜੀ, ਤੁਸੀਂ ਵੀ ਲੰਮੇ ਸਮੇਂ ਤੋਂ ਕਹਿ ਲਈਏ ਖੇਡ ਕਬੱਡੀ ਨਾਲ ਜੁੜੇ ਹੋਏ ਹੋਵੋਗੇ, ਕਿਵੇਂ ਦੇਖਦੇ ਹੋ ਜਿਹੇ ਮਿਨੀ ਜਿਹੜੇ ਕਬੱਡੀ ਟੂਰਨਾਮੈਂਟ ਕਰਵਾਏ ਜਾ ਰਹੇ?
ਜੋ ਅੱਜ ਸਾਡੇ ਨਗਰ ਦੇ ਵਿੱਚ ਸਾਡੇ ਨੌਜਵਾਨ ਵੀਰਾਂ ਨੇ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਪਹਿਲ ਕਦਮੀ ਕੀਤੀ ਹੈ, ਇਹ ਮਿੰਨੀ ਟੂਰਨਾਮੈਂਟ ਕਰਾਉਣ ਦਾ ਜੋ ਉਪਰਾਲਾ ਕੀਤਾ, ਅਸੀਂ ਸਾਰੇ ਹੀ ਨਗਰ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਜਿਹੇ ਉਪਰਾਲਿਆਂ ਦੇ ਨਾਲ ਹੀ ਜਿਹੜੇ ਬੱਚਿਆਂ ਦੇ ਵਿੱਚ ਜਿਹੜਾ ਉਤਸ਼ਾਹ ਉਹ ਵੱਧਦਾ। ਅੱਜ ਬਹੁਤ ਹੀ ਚੰਗਾ ਲੱਗਿਆ ਜੋ ਛੋਟੇ ਛੋਟੇ ਬੱਚਿਆਂ ਨੂੰ ਕਬੱਡੀ ਖੇਡਦੇ ਹੋਏ ਦੇਖਿਆ। ਇਸ ਖੇਡ ਗਰਾਊਂਡ ਦੇ ਵਿੱਚੋਂ ਸਾਡੇ ਬਹੁਤ ਹੀ ਨਗਰ ਦੇ ਹੋਣਹਾਰ ਖਿਡਾਰੀ ਆ ਕਿਹੜੇ ਉਹ ਪੈਦਾ ਹੋਏ ਨੇ।
ਅਸੀਂ ਆਸ ਕਰਦੇ ਹਾਂ ਕਿ ਇਹ ਬੱਚੇ ਵੀ ਇੱਕ ਦਿਨ ਸਾਡੇ ਸੈਦੋਕੇ ਨਗਰ ਦਾ ਜੋ ਨਾਂ ਉਹ ਚਮਕਾਉਣਗੇ। ਸਾਰੇ ਹੀ ਵੀਰਾਂ ਦਾ ਜਿਨ੍ਹਾਂ ਨੇ ਇਸ ਖੇਡ ਮੇਲੇ ਲਈ ਸਹਿਯੋਗ ਦਿੱਤਾ, ਸਾਰੇ ਹੀ ਨਗਰ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਵਧੀਆ ਜੀ, ਇਸ ਕਰਕੇ ਵੀ ਜਿਹੜੇ ਨੌਜਵਾਨ ਵੀਰ ਇਸ ਗਰਾਊਂਡ ਦੇ ਨਾਲ ਜੁੜਿਆ, ਨਾਲ ਇਹਨਾਂ ਨੂੰ ਬੱਚਿਆਂ ਨੂੰ ਵੀ ਉਤਸ਼ਾਹ ਦੇ ਰਹੇ ਆ ਵੀ ਤੁਸੀਂ ਵੱਧ ਤੋਂ ਵੱਧ ਜੁੜੋ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ।
ਸ਼ਖਸੀਅਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਵੀਰ ਸਾਡੇ ਇਸ ਨਗਰ ਦੇ ਭਰਾ ਪੁੱਜੇ ਆ, ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ। ਰੀਬਨ ਕੱਟਣ ਦੀ ਜਿਹੜੀ ਰਸਮ ਅਦਾ ਕੀਤੀ ਜਾ ਰਹੀ ਹੈ।
ਮਾਰੋ ਮਾਰੋ ਤਾੜੀਆਂ ਮਾਰੋ ਨੂੰ ਕਹੀਂ ਉਹ ਭੂਕੇ ਨੂੰ ਦਿਓ ਬਾਈ ਆ ਗਿਆ।
ਬਹੁਤ
ਆ ਜਾਓ ਬਾਈ, ਨੀਚੇ ਆ ਜਾਓ ਬਾਈ। ਕੋਈ ਗੱਲ ਨਹੀਂ, ਕੋਈ
ਓਕੇ ਜੀ।
ਕਰੀਏ ਜੀ ਮੈਚ ਦੀ ਸ਼ੁਰੂਆਤ ਆ ਵੀ ਸੱਤ।
ਗੁਰਵਿੰਦਰ ਕਲੱਬ ਦੀ ਜਿਹੜੀ ਟੀਮ ਹੈ ਜੀ, ਉਹ ਚੜ੍ਹਦੇ ਵਾਲੇ ਪਾਸੇ ਹੈ ਤੇ ਦੂਜੇ ਪਾਸੇ ਟੀਮ ਲੀਡੇ।
ਤੂੰ 65 ਲਿਖਦਾ ਪਿਆ ਹੈ।
ਪਹਿਲੀ ਕਬੱਡੀ ਪਈ ਹੈ ਬਾਈ, ਤਾੜੀਆਂ ਮਾਰ ਕੇ ਸਤਿਕਾਰ ਕਰੀਏ ਇੱਕ ਵਾਰੀ ਬੱਚਿਆਂ ਦਾ। ਬਹੁਤ ਬਹੁਤ ਧੰਨਵਾਦ ਹੈ। ਲਓ, ਪਹਿਲੀ ਰੇਡ ਤੇ ਕਹਿੰਦੇ ਐਕਸ਼ਨ ਮੁੰਡੇ ਨੇ ਕਰ ਦਿੱਤਾ ਹੈ। ਬੜਾ ਸੋਹਣਾ ਮੁਕਾਬਲਾ ਜਿਹੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ ਔਰ ਅਗਲੀਆਂ ਟੀਮਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਟੀਮਾਂ ਆਪਣੇ ਆਪ ਨੂੰ ਵਾਰਮ ਅਪ ਕਰ ਲੈਣ। ਅਗਲਾ ਜਿਹੜਾ ਮੈਚ ਹੈ, ਉਹਨਾਂ ਟੀਮਾਂ ਦੇ ਖਿਡਾਰੀ ਹੈ। ਲਓ, ਚਾਰ ਜਾਫੀ ਤਿਆਰੀ ਦੇ ਵਿੱਚ ਹੈ, ਛੋਟੇ ਛੋਟੇ ਬੱਚੇ ਪ੍ਰਦਰਸ਼ਨ ਕਰ ਰਹੇ ਹੈ। ਬਹੁਤ ਬਹੁਤ ਧੰਨਵਾਦ ਹੈ ਭਾਈ। ਤਾੜੀ ਮਾਰ ਦਿਆ ਕਰੋ ਯਾਰ ਬੱਚਿਆਂ ਦੇ ਲਈ, ਤਾੜੀਆਂ ਮਾਰ ਕੇ ਸਵਾਗਤ ਕਰੀਏ ਆਪਾਂ ਇਹਨਾਂ ਬੱਚਿਆਂ ਦਾ। ਕਲੱਬ ਬੀ ਦੀ ਜਿਹੜੀ ਟੀਮ ਹੈ ਬਾਈ, ਇਹ ਟੀਮ ਹੈ ਜੀ ਸਟੈਪ ਦੇ ਵਾਲੇ ਪਾਸੇ। ਇਹ ਦੋ ਟੀਮਾਂ ਜਿਹੜੀਆਂ ਬਣੀਆਂ ਸੈਦੋਕੇ ਦੀਆਂ ਤੇ ਸੈਦੋਕੇ ਦੇ ਨਗਰ ਨੇ ਕਹਿੰਦੇ ਦੁਨੀਆ ਦੇ ਰੁਸਤਮ ਖਿਡਾਰੀ ਪੈਦਾ ਕੀਤੇ ਆ।
ਅਗਲੇ ਮੈਚ ਦੀਆਂ ਟੀਮਾਂ, ਵਿੰਦਰ ਸਟੂਡੀਓ ਦਾ, ਸਾਡੇ ਵੀਰ ਚਮਕੌਰ ਦਾ ਵੀ ਗਹਿ ਗੜਮਾ ਧੰਨਵਾਦ ਆ। JVS Times ਵਾਲਾ ਸਾਡਾ ਵੀਰ ਜਗਵੀਰ ਆਜ਼ਾਦ ਭਰਾ ਏ, ਪਹਿਲੀਆਂ ਤੋਂ ਨਾਲ ਨੇ, ਬਹੁਤ ਬਹੁਤ ਧੰਨਵਾਦ ਹੈ। ਇੱਕੋ ਬੋਲ ਤੇ ਪੁੱਜਦੇ ਆ, ਬਹੁਤ ਸਤਿਕਾਰ ਹੈ। ਇਧਰ ਡਾਕਟਰ ਮਿੱਠੂ ਜੀ ਵੀ ਸਾਡੇ ਦਰਮਿਆਨ ਪੁੱਜੇ ਨੇ, ਵੱਡੇ ਭਰਾ ਨੇ। ਬੁੱਗੀ ਦੀ ਰੇਡ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਹੈ। 30 ਕਿਲੋ ਵਜਨ ਹੈ, 30 ਨਹੀਂ ਤੇ 29 ਹੋਵੇਗਾ। ਐਨ ਕਹਿੰਦੇ ਇਸ ਨੌਜਵਾਨ ਤੇ ਬਹੁਤ ਵੱਡੀਆਂ ਆਸਾਂ ਨੇ ਤੇ ਸਾਹਮਣੇ ਚਾਰ, ਅਵੀ ਤੇ ਬੁੱਗੀ, ਬੁੱਗੀ ਤੇ ਅਵੀ, ਅਵੀ ਤੇ ਬੁੱਗੀ, ਬੁੱਗੀ ਤੇ ਅਵੀ, ਪਰ ਫੈਸਲਾ ਬਾਈ ਕੱਕੂ ਕਰੂਗਾ। ਪੁਆਇੰਟ ਜਾਫੀਆਂ ਦੇ ਹਿੱਸੇ ਜਾਂ ਧਾਵੀ ਦੇ। ਇਹ ਗੱਲ ਸਮੇਂ ਦੀ ਹੈ ਮੇਰੇ ਵੀਰੋ, ਸਮਾਂ ਬਲਵਾਨ ਹੈ ਕਿ ਸਮਾਂ ਬੜਾ ਬਲਵਾਨ, ਸਮੇਂ ਦੀ ਕਦਰ ਕਰੋ। ਸਮਾਂ ਚੱਲਦਾ ਤੇਜ਼ ਰਫ਼ਤਾਰ, ਸਮੇਂ ਦੀ ਨਬਜ ਫੜੋ। ਸਮੇਂ ਨਾਲ ਹੀ ਕੀਤੇ ਚੰਗੇ ਲੱਗਦੇ ਨੇ ਕੰਮ ਸਭ ਨੂੰ, ਖੁੰਝ ਜਾਂਦੇ ਜੋ ਗਲਤੀ ਨਾਲ ਦਿੰਦੇ ਨੇ ਦੋਸ਼ ਰੱਬ ਨੂੰ। ਸਮਾਂ ਕਿਸੇ ਤੇ ਨਾ ਆਵੇ ਮਾੜਾ, ਕਰੋ ਇਹ ਦੁਆਵਾਂ ਸੱਚੀਆਂ, ਸਮਾਂ ਕਰੇ ਬਰਬਾਦ, ਸਮਾਂ ਦੇਵੇ ਤਰੱਕੀਆਂ। ਬਾਈ ਗੁਰਦੇਵ, ਮੈਚ ਹਾਫ ਟਾਈਮ ਹੋ ਗਿਆ।
ਵੱਖਰਾ ਨਜ਼ਾਰਾ ਖੇਡ ਕਬੱਡੀ ਦਾ, ਪਰ ਸਾਹਮਣੇ ਵੇਖਦਾ ਵੀ ਇੱਕ ਤਕੜਾ ਨੰਬਰ ਖੇਡਿਆ ਜਾ ਰਿਹਾ ਹੈ। ਅਗਲੀ ਰੇਡ ਕਹਿੰਦੇ ਸੀਪੇ ਨੇ ਪਾਈ ਹੈ। ਚਾਰ ਕਬੱਡੀ ਖਿਡਾਰੀ, ਦਿਲਪ੍ਰੀਤ ਤਿਆਰ ਹੈ, ਆਨੂੰ ਸੋਨੂ ਆਖਦੇ ਆ। ਸਾਹਮਣੇ ਕਹਿੰਦੇ ਸੋਨੂ ਇਸ ਵੇਲੇ ਕਰਦਾ ਕੋਸ਼ਿਸ਼, ਪਾਈ ਹੋਈ ਰੇਡ, ਸੀਪਾ ਤੇ ਸੋਨੂ, ਸੋਨੂ ਤੇ ਸੀਪਾ, ਦੋ ਖਿਡਾਰੀਆਂ ਦੀ ਟੱਕਰ, ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ, ਕਦੇ ਤੇ ਸੰਭਾਲੇ ਸਾਂਭੇ ਜਾਂਦੇ ਨੋਟ ਨਾ, ਕਦੇ ਕੱਖੋਂ ਹੌਲੇ ਨਾਲ ਕਮਾਈਆਂ ਰਹਿੰਦੀਆਂ।
ਜੇ ਆ ਮੁੰਡੇ ਦਾ ਜੱਫਾ ਵਧੀਆ ਲੱਗਿਆ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਅਗਲੀ ਰੇਡ ਗੱਭਰੂ ਪਾਉਣ ਦੇ ਲਈ ਮੈਨੂੰ ਲੱਗਦਾ ਇਹਦਾ ਨਾਂ ਗਾਂਧੀ ਹੋਈ ਆ, ਗਾਂਧੀ ਨੀਟੂ ਮੀਨਾ।
ਮੀਣਾ, ਮੀਣਾ ਕਬੱਡੀ ਪਾ ਰਿਹਾ ਖੇਡ ਮੈਦਾਨ ਅੰਦਰ, ਪਰ ਸਾਹਮਣੇ ਕਹਿੰਦੇ ਗੱਭਰੂ ਕੋਸ਼ਿਸ਼ ਕਰ ਰਿਹਾ। ਜੇ ਖੇਪਲ ਵਾਲੇ ਮੀਣੇ ਦਾ ਕਹਿੰਦੇ ਵੱਡਾ ਨਾਂ ਹੈ, ਜਿਹੜਾ ਕਹਿੰਦੇ ਐਨ ਚੋਟੀ ਦੇ ਜੱਫੇ ਲਾਉਂਦਾ, ਇਹਨੂੰ ਦੁੱਲਾ ਆਖਦੇ ਆ। ਇੱਕ ਬੱਗੇ ਪਿੰਡ ਦੇ ਕਹਿੰਦੇ ਦੁੱਲੇ ਦੀ ਚਰਚਾ ਹੋਈ ਹੈ ਇਹਨਾਂ ਖੇਡ ਮੈਦਾਨਾਂ ਦੇ ਵਿੱਚ। ਸੋਨੂ, ਸੋਨੂ ਤੇ ਦੁੱਲਾ, ਸਵਾਦ ਵੱਖਰਾ ਖੇਡ ਕਬੱਡੀ ਦਾ। ਪਹਿਲੀਆਂ ਦੇ ਵਿੱਚ ਵੀ ਕਹਿੰਦੇ ਮੁੰਡੇ ਨੇ ਸਿਰੇ ਦਾ ਜੱਫਾ ਲਾਇਆ ਤੇ ਦੁੱਲੇ ਦੀ ਵੀ ਕਹਿੰਦੇ ਚਰਚਾ ਫੁੱਲ ਹੈ ਅੱਜ ਕੱਲ ਖੇਡ ਮੈਦਾਨਾਂ ਦੇ ਵਿੱਚ। ਆਓ ਸਾਹਮਣੇ ਸੋਨੂ ਤੇ ਦੁੱਲਾ, ਦੁੱਲਾ ਤੇ ਸੋਨੂ। ਭਾਈ ਤਾੜੀਆਂ ਬਾਰੇ ਕੀ ਖਿਆਲ ਹੈ ਫਿਰ? ਤਾੜੀ ਮਾਰ ਕੇ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਫੇਰ ਪਾਈ ਹੈ। ਚਾਰਾਂ ਦੇ ਵਿੱਚੋਂ ਕਹਿੰਦੇ ਗੱਭਰੂ ਇਸ ਵੇਲੇ ਮੇਰੇ ਵੀਰੋ ਸਰਦਾਰ ਕੋਸ਼ਿਸ਼ ਕਰ ਰਿਹਾ ਪਰ ਦਿੱਤਾ। ਅਗਲੀ ਕਬੱਡੀ ਫੇਰ ਕਹਿੰਦੇ ਸੀਪਾ, ਭਾਰੀ ਜਾਂ ਥਰੀਰ ਹੈ। ਆਓ ਵੇਖੋ ਚਾਰ ਜਾਫੀ ਤਿਆਰੀ ਦੇ ਵਿੱਚ ਅਨਮੋਲ ਵਰਗੇ ਮੁੰਡੇ, ਇਹਨੂੰ ਦਿਲਪ੍ਰੀਤ ਆਖਦੇ ਆ। ਸੀਪਾ ਤੇ ਦਿਲਪ੍ਰੀਤ ਦੋ ਖਿਡਾਰੀਆਂ ਦੀ ਟੱਕਰ। ਅਗਲੀ ਰੇਡ ਫਿਰ ਕਹਿੰਦੇ ਮੀਣਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਔਰ ਚਾਰ ਜਾਫੀ ਤਿਆਰੀ ਦੇ ਵਿੱਚ ਹੈ। ਬਿੱਟੂ ਜੀ, ਮੀਣੇ ਦੀ ਕਬੱਡੀ ਪੈਣ ਲੱਗੀ ਹੈ ਖੇਡ ਮੈਦਾਨ ਦੇ ਵਿੱਚ।
ਲਓ ਸਾਹਮਣੇ ਮੀਨਾ ਬਾਈ ਪਚਵਰੇ ਨਾ ਮੈਚ ਤੋਂ ਬਾਅਦ।
55 ਦੀਆਂ ਟੀਮਾਂ ਜਿਹੜੀਆਂ ਆਹ ਮੈਚ ਤੋਂ ਬਾਅਦ ਮੁੰਡੇ ਉਹ ਵੀ ਤਿਆਰੀ ਦੇ ਵਿੱਚ ਰਹਿਣਗੇ। ਲਓ ਦੁੱਲਾ ਇਸ ਲਈ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ, ਪਰ ਸਾਹਮਣੇ ਉਹ ਬਾਈ ਦੇ ਧੱਕੇ ਉਖੜਦੇ ਪੈਰ ਲੱਗਿਆ ਜ਼ੋਰ। ਫੈਸਲਾ ਕੀ ਇਸ ਲਈ ਨੰਬਰ। ਲਓ ਅਗਲੀ ਕਬੱਡੀ ਫੇਰ ਅਨਮੋਲ, ਅਨਮੋਲ ਤੇ ਕਹਿੰਦੇ ਸੀਪਾ, ਸੀਪਾ ਤੇ ਅਨਮੋਲ, ਦੋ ਖਿਡਾਰੀਆਂ ਦੀ ਟੱਕਰ ਖੇਡ ਮੈਦਾਨ ਅੰਦਰ। ਦੋਨੋਂ ਖਿਡਾਰੀ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ ਭਿੜਦੇ ਆ, ਅਨਮੋਲ ਤੇ ਸੀਪੀ, ਤੁਸੀਂ ਖਿਆਲ ਰੱਖਿਓ। ਲਓ ਅਗਲੀ ਰੇਡ ਫਿਰ ਕਹਿੰਦੇ ਮੇਰੇ ਵੀਰੋ ਸਰਦਾਰ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਐਨ ਤਿਆਰੀ ਦੇ ਵਿੱਚ ਹੈ। ਖੇਡ ਮੈਦਾਨ ਦੇ ਵਿੱਚ ਸਰਦਾਰ ਦੀ ਕਬੱਡੀ ਪੈਣ ਲੱਗੀ ਹੈ। ਤਲਵੰਡੀ ਰੇਡ ਫਿਰ ਕਹਿੰਦੇ ਦੁੱਲਾ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾ ਰਿਹਾ। ਚਾਰ ਜਾਫੀ ਕਹਿੰਦੇ ਮੁੰਡੇ ਐਨ ਤਿਆਰੀ ਦੇ ਵਿੱਚ ਹੈ, ਪਰ ਸਾਹਮਣੇ ਵੇਖਦਾ ਵੀ ਦਿਲਪ੍ਰੀਤ ਦੇ ਨਾਲ ਮੁਕਾਬਲਾ ਹੋ ਗਿਆ। ਔਰ ਨੰਬਰ ਵੇਖ ਫੇਰ ਖੇਡ ਮੈਦਾਨ ਦੇ ਵਿੱਚ ਪੈਂਦੀ ਹੈ। ਚਾਰ ਜਾਫੀ ਐਨ ਤਿਆਰੀ ਦੇ ਵਿੱਚ ਮੇਰੇ ਮਿੱਤਰੋ, ਚਾਰਾਂ ਦੇ ਵਿੱਚੋਂ ਕੌਣ ਜੱਫਾ ਲਾਵੇਗਾ?
ਹਾਂ, ਬੱਚੀ ਦੀ ਉਮਰ 7 ਜਾਂ 8 ਸਾਲ ਦੀ ਆ। ਉਹ ਸਾਹਮਣੇ ਜਿਹੜਾ ਰੱਸਾ ਬੰਨਿਆ ਹੋਇਆ, ਲਾਸ਼ ਕਹਿ ਦਿੰਦੇ ਆਪਾਂ, ਉਹ ਤੇ ਚੜ੍ਹਨਾ ਹਰੇਕ ਦੇ ਵੱਸ ਦਾ ਰੋਗ ਨਹੀਂ, ਤੇ ਪਰ ਜਿਹੜਾ ਖੁਸ਼ੀ ਨੇ ਪ੍ਰਦਰਸ਼ਨ ਕਰ ਦੇਣਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਇੰਨੀ ਫੁਰਤੀ ਨਾਲ ਬੱਚੀ ਉੱਪਰ ਨੂੰ ਜਾਂਦੀ ਆ। ਜਾਂ ਖੁਸ਼ੀ ਪੁੱਤ ਭੱਜ ਕੇ ਉਹਨੂੰ ਸਾਈਡ ਤੇ ਕਰ ਦੇ ਕਿਹੜਾ। ਸਾਰੇ ਤਾੜੀਆਂ ਮਾਰ ਕੇ ਭਾਈ ਬੱਚੀ ਦਾ ਮਾਣ ਸਤਿਕਾਰ ਕਰਿਓ। ਜ਼ੋਰ ਦੀਆਂ ਤਾੜੀਆਂ ਮਾਰ ਦਿਓ, ਬੱਚੀ ਨੂੰ ਹੋਰ ਹੌਸਲਾ ਮਿਲੇ। ਜਦੋਂ ਤੂੰ ਮੁੰਡਾ ਤੂੰ ਕਹਿੰਦਾ ਹੱਥ ਛੱਡ ਦੇ, ਪਾ ਕੇ ਸੱਟ ਨਾ ਦਵਾ ਦੇ। ਤਾੜੀਆਂ ਮਾਰ ਦਿਓ ਜੀ ਤਾੜੀਆਂ। ਇੰਨੀ ਛੋਟੀ ਉਮਰ ਦੇ ਵਿੱਚ ਤੇ ਇੰਨੇ ਘੱਟ ਟਾਈਮ ਦੇ ਵਿੱਚ ਇਹ ਪ੍ਰੈਕਟਿਸ ਤੋਂ ਬਿਨਾਂ ਨਹੀਂ ਗੱਲ ਬਣਦੀ। ਹਰ ਰੋਜ਼ ਖੁਸ਼ੀ ਤੇ ਪ੍ਰੈਕਟਿਸ ਕਰਨ ਆਉਂਦੀ ਆ। ਇਹ ਜੱਦੋ ਦੀ ਗੁੜੀਆ ਸਾਡੇ ਵੀਰ ਦੀ ਖੁਸ਼ੀ ਦੀ 8 ਸਾਲ ਦੀ ਉਮਰ ਆ। ਫੋਟੋਗ੍ਰਾਫਰ ਜੱਦੋ। ਤਾੜੀਆਂ ਮਾਰ। ਤਾੜੀਆਂ ਮਾਰ ਦੋ ਬਾਈ ਖੁਸ਼ੀ ਦੀ। ਜਿਹੜਾ 40 ਕਿਲੋ ਦਾ ਹੁਣ ਮੈਚ ਹੋਇਆ, ਇਸ ਮੈਚ ਦੇ ਵਿੱਚੋਂ ਬੈਸਟ ਰੇਡਰ ਜਿਹੜਾ ਅਜੇ ਦਾ ਫੜੀ ਪਏ ਡਾਕਟਰ ਮਿੱਠੂ ਜੀ ਵੱਲੋਂ ਬਹੁਤ ਸਹਿਯੋਗ, ਬਹੁਤ ਬਹੁਤ ਧੰਨਵਾਦ। ਹਾਂ, ਮੈਚ ਫਾਈਨਲ ਮੈਚ ਆ ਜੀ ਕਬੱਡੀ 55 ਕਿਲੋ ਵਰਗ ਦਾ। ਇਸ ਤੋਂ ਬਾਅਦ ਫਿਰ ਆਪਾਂ ਥੋੜੇ ਦਿਨਾਂ ਬਾਅਦ ਫੇਰ ਤਾੜੀਆਂ ਮਾਰ ਕੇ ਆਪਾਂ ਆਪ ਪੁੱਜੀਆਂ ਹੋਈਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ ਕਰੀਏ।
ਹਾਂ।
ਆਓ ਜੀ, ਇੱਕ ਯਾਦਗਾਰੀ ਤਸਵੀਰ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਇੱਕ ਯਾਦਗਾਰੀ ਤਸਵੀਰ। ਹੋਰ ਜੀ ਮੈਂਬਰ ਸਾਹਿਬ ਠੀਕ ਠਾਕ? ਆਓ ਜੀ, ਇੱਕ ਯਾਦਗਾਰੀ ਤਸਵੀਰ। ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੇ ਦਾਨੀ ਭਰਾ ਵੱਡੇ ਬਾਈ ਲਾਲਜੀਤ ਸਿੰਘ ਜੀ ਭੋਲਾ ਕੈਨੇਡਾ, ਕੇਵਲ ਸਿੰਘ ਜੀ ਕੈਨੇਡਾ, ਭਰਾ ਸਾਡਾ ਵੱਡਾ ਬਾਈ ਰਾਜਾ ਆਸਟ੍ਰੇਲੀਆ ਵੈਦ ਮਨਜੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਪਹਿਲੇ ਦਿਨ ਤੋਂ ਸਾਡੇ ਨਾਲ ਆ। ਆ ਬੱਚਿਆਂ ਨੂੰ ਯੂਨੀਫਾਰਮ ਵੀ ਬਾਈ ਨੇ, ਵੈਦ ਮਨਜੀਤ ਸਿੰਘ ਨੇ ਆਪਣੇ ਵੱਲੋਂ ਲਿਆ ਕੇ ਦਿੱਤੇ ਆ। ਤੇ ਆ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਅੱਜ ਦੇ ਇਸ ਖੇਡ ਮੇਲੇ ਤੇ ਪੁੱਜਣ ਦੇ ਲਈ ਗਹਿਗੜਮਾ।
ਪ੍ਰਗਟ ਕੋਚ ਵੀ ਕਹਿੰਦੇ ਗਰਾਊਂਡ ਦੇ ਵਿੱਚ ਐਨ ਵੱਡੀਆਂ ਸੇਵਾਵਾਂ ਦੇ ਰਿਹਾ ਭਰਾ ਸਾਡਾ, ਤੇ ਕਹਿੰਦੇ ਟੀਮ ਵੀ ਮੇਰੇ ਵੀਰੋ ਧਾਰੀ ਹੈ, ਤੇ ਕੋਚ ਸਾਹਿਬਾਨ ਵੀ ਨੇ ਇਹਨਾਂ ਟੀਮਾਂ ਦੇ ਨਾਲ ਮੁੰਡੇ ਜੋੜ ਗਏ।
ਕੁਝ ਕਬੱਡੀਆਂ ਇਸ ਮੈਚ ਦੀਆਂ ਬਾਕੀ ਨੇ।
ਔਰ ਆਪਾਂ ਉਹਨਾਂ ਸਾਰੇ ਬੱਚਿਆਂ ਨੂੰ ਦੱਸ ਦਈਏ ਜਿਹੜੇ ਖੇਡ ਚੁੱਕੇ ਆ ਪਹਿਲਾਂ 30 ਵਾਲੇ, 40 ਵਾਲੇ ਜਾਂ ਜਿਨ੍ਹਾਂ ਨੇ ਵੀ ਗਰਾਊਂਡ ਦੇ ਵਿੱਚ ਐਂਟਰੀ ਕੀਤੀ ਆ। ਜਿਹੜਾ ਲੈ ਵੀ ਬੱਚਾ ਤੁਰ ਫਿਰ ਕੇ ਮਗਰ ਵੀ ਬੈਠੇ ਆ ਬੰਦੇ, ਪਲੀਜ਼ ਬੇਨਤੀ ਆ। ਲਓ ਅਗਲੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜੱਸਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। 4, ਇੱਕ ਪਾਸੇ ਕਾਲੂ ਆ, ਕਾਲੂ ਤੇ ਦੂਜੇ ਪਾਸੇ ਆਓ ਕਹਿੰਦੇ ਸਿਰੇ ਦੀ ਟੱਕਰ, ਸਿਰੇ ਦੀ ਟੱਕਰ, ਸਿਰੇ ਦੀ ਟੱਕਰ, ਸਿਰੇ ਦੀ ਟੱਕਰ, ਪਰ ਪੁਆਇੰਟ ਪੁਆਇੰਟ ਜੱਸੇ ਦਾ। ਆਓ ਆਓ ਸਿਰੇ ਦੀ ਖੇਡ, ਖੇਡ ਖੇਡਣੀ ਆ, ਖੇਡ ਖੇਡੋ ਖੇਡੋ, ਪਰ ਪੁਆਇੰਟ।
ਆਓ ਬੱਲੇ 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 ਬੱਲੇ, ਵਾਧਾ ਕਰ ਗਿਆ। ਲਓ ਅਗਲੀ ਕਬੱਡੀ ਫੇਰ ਇਸ ਵੇਲੇ ਕਹਿੰਦੇ ਮੇਰੇ ਵੀਰੋ ਵਿੱਕੀ ਪਾ ਰਿਹਾ ਖੱਟੀ ਪੱਟੀ ਦੇ ਵਿੱਚ। ਕਹਿੰਦੇ ਮੇਰੇ ਵੀਰੋ ਆਓ ਕਹਿੰਦੇ ਵਿੱਕੀ ਨੇ ਪਾਈ ਹੋਈ ਕਬੱਡੀ, ਗੋਰਾ ਨਸੂਰਾ ਜਿਹਾ ਰੰਗ ਹੈ। ਖੇਡ ਮੈਦਾਨ ਦੇ ਵਿੱਚ ਚਾਰ ਜਾਫੀ, ਇਹਨੂੰ ਕਾਲੂ ਕਾਲੂ ਕਹਿੰਦੇ ਆ। ਆਓ ਸਾਹਮਣੇ ਕਹਿੰਦੇ ਕਾਲੂ ਇਸ ਵੇਲੇ ਕਰਦਾ ਕੋਸ਼ਿਸ਼ ਵਿੱਕੀ ਤੇ ਕਹਿੰਦੇ ਕਾਲੂ, ਕਾਲੂ ਤੇ ਵਿੱਕੀ। ਆਓ ਸਿਰੇ ਦਾ ਮੁਕਾਬਲਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਖੇਡਿਆ ਗਿਆ। ਕਹਿੰਦੇ ਆਹ ਧਰਤੀ ਤੇ ਗੱਲਾਂ ਹੋਈਆਂ, ਐਨ ਦੁਨੀਆ ਦੇ ਵੱਡੇ ਵੱਡੇ ਮੱਲ ਖੇਡੇ, ਕਹਿੰਦੇ ਟੌਪਰ ਦੇ ਮੇਰੇ ਵੀਰੋ ਗਰਾਊਂਡ ਦੇ ਵਿੱਚ ਖੇਡਦੇ ਰਹੇ ਆ।
ਦਰਸ਼ਕ ਵੀਰੋ, ਜੇ ਸਵਾਦ ਆ ਰਿਹਾ ਮੈਚ ਦਾ ਤੇ ਤਾੜੀਆਂ ਮਾਰ ਦਿਓ ਇੱਕ ਵਾਰ ਦੋਨੇ ਟੀਮਾਂ ਦੇ ਲਈ। ਲਓ ਸਾਹਮਣੇ ਜੱਸਾ ਤੇ ਦੂਜੇ ਪਾਸੇ ਇਸ ਵੇਲੇ ਨੌਜਵਾਨ ਸਿਮਰਾ, ਸਿਮਰਾ ਤੇ ਗਾਂਧੀ, ਗਾਂਧੀ ਤੇ ਸਿਮਰਾ, ਸਿਮਰਾ ਤੇ ਗਾਂਧੀ, ਗਾਂਧੀ ਤੇ ਸਿਮਰਾ, ਸਿਮਰਾ ਤੇ ਗਾਂਧੀ, ਪਰ ਪੁਆਇੰਟ ਗਾਂਧੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਇਹ ਵੀ ਬੱਚੇ ਖੇਡ ਗਰਾਊਂਡ ਦੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਮੈਡਲਾਂ ਦੇ ਨਾਲ ਸਨਮਾਨਿਤ ਕੀਤਾ ਜਾਣਾ। ਸਾਰੇ ਛੋਟੇ ਵੀਰ ਆਪਣਾ ਸਨਮਾਨ ਲੈ ਕੇ ਜਾਣਗੇ ਜਿੰਨੇ ਵੀ ਖੇਡ ਗਰਾਊਂਡ ਦੇ ਨਾਲ ਜੁੜੇ ਹੋਏ ਨੇ। ਲਓ ਸਾਹਮਣੇ ਇੱਕ ਪਾਸੇ ਆਕਾਸ਼ ਤੇ ਜੱਸਾ, ਪਰ ਪੁਆਇੰਟ ਜੱਸੇ ਦਾ। ਸਿੰਘ ਬਹੁਤ ਕੇਅਰ ਕਰ ਰਹੇ ਆ ਇਸ ਬੱਚੇ ਦੀ, 100 ਦਾ ਜਿਹੜਾ ਵਿਸ਼ੇਸ਼ ਮਾਣ ਸਤਿਕਾਰ। ਲਓ ਸਾਹਮਣੇ ਅੰਮ੍ਰਿਤਪਾਲ, ਅੰਮ੍ਰਿਤਪਾਲ ਕਬੱਡੀ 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 ਕਰਦਾ ਹੋਇਆ ਸਿਮਰਾ ਵੱਟੀ। ਲੈ ਵੀ ਸਿਮਰਿਆ, ਜੇ ਆ ਜੱਫਾ ਲੱਗ ਗਿਆ ਤੇ ਗੱਲ ਵੱਡੀ ਹੋ ਜਾਣੀ ਆ, ਪਰ ਪੁਆਇੰਟ ਅੰਮ੍ਰਿਤਪਾਲ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਪਾ ਵੀ ਵਿੱਕੀ, ਚੱਕ ਵੀ ਬਸੰਤ ਮਾਈਕ।
ਲਓ ਵਿੱਕੀ, ਵਿੱਕੀ ਕਹਿੰਦੇ ਫੇਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ, ਚਾਰ ਜਾਫੀ, ਪੱਟਾਂ ਤੇ ਵੱਜਦੀਆਂ ਥਾਪੀਆਂ। ਹੁਣ ਕੌਣ ਗੱਲ ਵੱਖਰੀ ਕਰਦਾ ਹੈ, ਕੌਣ ਮੇਰੇ ਵੀਰੋ ਸਾਹਮਣਾ ਕਰਦਾ ਹੈ ਖਿਡਾਰੀ ਦੇ ਨਾਲ। ਵਿੱਕੀ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਆਹ ਮੁੰਡਾ ਵੀ ਸਿਰੇ ਦੀਆਂ ਕਬੱਡੀਆਂ ਪਾ ਰਿਹਾ ਹੈ, ਆਹ ਮੁੰਡਾ ਵੀ ਪ੍ਰਦਰਸ਼ਨ ਕਹਿੰਦੇ ਸਿਰੇ ਦਾ ਕਰ ਰਿਹਾ ਹੈ। ਲਓ ਅਗਲੀ ਰੇਡ ਗਾਂਧੀ, ਗਾਂਧੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਚਾਰਾਂ ਦੇ ਵਿੱਚੋਂ ਕਹਿੰਦੇ ਮੇਰੇ ਮਿੱਤਰੋ ਇਸ ਵੇਲੇ ਟੱਚ ਨਹੀਂ ਹੋਇਆ ਮੁੰਡਿਆ।
ਹਲੇ ਟੱਚ ਨਹੀਂ ਹੋਇਆ ਮੁੰਡਿਆ। ਆਓ ਸਾਹਮਣੇ ਵੱਟੀ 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 ਵੱਟੀ, ਲੱਗਿਆ ਪਿਆ ਜ਼ੋਰ ਦੋ ਖਿਡਾਰੀਆਂ ਦੇ ਦਰਮਿਆਨ, ਪਰ ਨੰਬਰ ਰੇਡਰ ਦਾ, ਨੰਬਰ ਰੇਡਰ ਨੂੰ ਦਿੱਤਾ ਗਿਆ ਹੈ। ਨੰਬਰ ਕਹਿੰਦੇ ਧਾਵੀ ਨੇ। ਰੈਫਰੀ ਦੇ ਐਕਸ਼ਨ ਤੇ ਵੀ ਬਾਈ ਮਾਰੋ ਤਾੜੀਆਂ ਯਾਰਾ। ਐਨ ਕਹਿੰਦੇ ਲਓ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਜੱਸਾ ਕਬੱਡੀ ਪਾ ਰਿਹਾ ਮੇਰੇ ਵੀਰੋ, 16 ਨੰਬਰ ਕਿੱਟ ਦੇ ਵਿੱਚ ਜੱਸਾ, ਜੱਸਾ ਤੇ ਜੱਸਾ ਤੇ ਕਹਿੰਦੇ ਇਸ ਵੇਲੇ ਕਾਲੂ ਕਾਲੂ ਕਾਲੂ, ਆਓ ਕਾਲੂ ਤੇ ਕਹਿੰਦੇ ਜੱਸਾ, ਜੱਸਾ ਤੇ ਕਹਿੰਦੇ ਕਾਲੂ, ਕਬੱਡੀ ਸਿਰੇ ਦੀ ਮੇਰੇ ਮਿੱਤਰੋ। ਆਓ ਕਹਿੰਦੇ ਇੱਕ ਤਕੜਾ ਨੰਬਰ ਜੋੜ ਪਾਊ ਜਾਂ ਨਹੀਂ, ਗੱਲ ਕਹਿੰਦੇ ਸਮੇਂ ਦੀ ਹੈ, ਆਓ ਗੱਲ ਕਹਿੰਦੇ ਸਮੇਂ ਦੀ ਹੋਣੀ ਹੈ। ਲਓ ਸਾਹਮਣੇ ਨੰਬਰ ਕਾਲੂ ਇਸ ਵੇਲੇ ਕਹਿੰਦੇ ਆਪਣੀ ਟੀਮ ਦੇ ਲਈ ਜਬ ਹੋ ਗਿਆ ਹੈ। ਅਗਲੀ ਰੇਡ ਅੰਮ੍ਰਿਤ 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 ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵੱਧ ਚੁੱਕਿਆ ਹੈ। ਚਾਰਾਂ ਦੇ ਵਿੱਚੋਂ ਕੌਣ ਮੇਰੇ ਮਿੱਤਰੋ? ਬੱਟੀ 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 ਕਰ ਗਿਆ ਕਮਾਲ। ਨੰਬਰ
ਪਲੀਜ਼ ਬਾਹਰੋਂ ਨਹੀਂ ਜੋਦੇ, ਜੋਦੇ ਬਾਹਰੋਂ ਨਹੀਂ, ਜਿਹੜਾ ਡਿਸੀਜਨ ਬੰਦੇ ਰੈਫਰੀ ਦਾ। 1 2 3 ਪੂਰੇ ਝੰਡਾ। ਚਾਰੇ ਬੱਚੇ ਬੜੇ ਪਿਆਰੇ ਨੇ, ਖੇਡ ਗਰਾਊਂਡ ਦੇ ਨਾਲ ਜੁੜੇ ਹੋਏ ਨੇ। ਇਹਨਾਂ ਦਾ ਵੀ ਮਾਣ ਸਤਿਕਾਰ ਖੇਡ ਗਰਾਊਂਡ ਦੇ ਨਾਲ ਵੱਲੋਂ ਕੀਤਾ ਜਾਣਾ। ਖੁਸ਼ੀ ਤੀਜੇ ਤੋਂ ਦੂਜੇ ਤੇ ਆ ਗਈ। ਖੁਸ਼ੀ ਮਨ ਮਾਰਦੇ ਜ਼ੋਰ ਆ ਗਈ ਪਹਿਲੇ ਤੇ ਅੱਟ ਪੈਣਗੇ ਖਿੱਚਦੇ ਕੰਮ ਪਹਿਲੇ ਤੇ ਤਾੜੀਆਂ ਮਾਰ ਦੋ ਬਾਈ। ਚਾਰੇ ਬੱਚੇ ਜੇਤੂ ਆ। ਆ ਨੰਨੂ ਵੀ ਸਾਡਾ ਜੇਤੂ ਆ ਪਹਿਲੇ ਨੰਬਰ ਤੇ, ਪਰ ਹੈ ਪਿਛਲਿਆਂ ਚੋਂ ਪਹਿਲੇ ਨੰਬਰ ਤੇ, ਪਹਿਲੇ ਤੇ ਆ ਨੰਨੂ ਸਾਡਾ। ਦੋਸਤ ਵੀਰੇ ਸਵਾਦ ਆ ਰਿਹਾ ਤਾਂ ਤਾੜੀਆਂ ਮਾਰ ਦੋ ਇੱਕ ਵਾਰ। ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਇਸ ਵੇਲੇ ਨੌਜਵਾਨ ਵਿੱਕੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਔਰ ਚਾਰ ਹਰਮਨ ਤਿਆਰ ਕਾਲੂ ਤੇ ਦੂਜੇ ਵਿੱਕੀ, ਵਿੱਕੀ ਦਾ ਥਾਪਾ ਫੇਰ ਮਾਰ ਲਈ, ਪਰ ਪੁਆਇੰਟ ਵਿੱਕੀ ਨੇ ਆਪਣੀ ਟੀਮ ਦੇ ਹਿੱਸੇ ਜੋੜਤਾ। ਤੇ ਕਰ ਦੇਗਾ।
ਗਾਂਧੀ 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 ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਐਨ ਤਿਆਰੀ ਦੇ ਵਿੱਚ ਹੈ। ਲਾ ਚਾਰ ਮੁੰਡੇ ਕਹਿੰਦੇ ਤਿਆਰੀ ਦੇ ਵਿੱਚ ਹੈ। ਕੁਲਵਿੰਦਰ ਵੀ ਕਹਿੰਦੇ ਇੱਕ ਸਾਈਡ ਤੇ ਆ ਗਿਆ। ਆਓ ਸਾਹਮਣੇ ਆ ਜੱਫਾ, ਆ ਜੱਫਾ ਲੱਗ ਗਿਆ, ਤਾੜੀਆਂ ਵੱਜਣਗੀਆਂ, ਪਰ ਸਾਹਮਣੇ ਕਾਮਯਾਬ ਹੋ ਗਿਆ। ਥੋੜਾ ਸਮਾਂ ਕਹਿੰਦੇ ਆ ਮੈਚ ਦਾ ਮੇਰੇ ਮਿੱਤਰੋ ਬਾਕੀ ਹੈ। ਲਓ ਇਸ ਵੇਲੇ ਜੱਸਾ, ਜੱਸਾ ਕਹਿੰਦੇ ਫੇਰ ਕਬੱਡੀ ਪਾ ਰਿਹਾ ਹੈ ਤੇ ਸਾਹਮਣੇ ਕਹਿੰਦੇ ਇਸ ਵੇਲੇ ਆਕਾਸ਼ ਕਰਦਾ ਕੋਸ਼ਿਸ਼। ਜੱਸੇ ਦੇ ਐਕਸ਼ਨ ਵੀ ਕਹਿੰਦੇ ਵੇਖਣ ਯੋਗ ਹੈ। ਆਓ ਸਾਹਮਣੇ ਕਹਿੰਦੇ ਅਗਲੀ ਰੇਡ ਅੰਮ੍ਰਿਤ, ਅੰਮ੍ਰਿਤ ਅਗਲੀ ਕਬੱਡੀ ਪਾਉਣ ਦੇ ਲਈ ਤਿਆਰੀ ਦੇ ਵਿੱਚ ਹੈ। ਇੱਕ ਜੱਫਾ ਕਿਤੇ ਮੈਟਰੋ ਦਾ ਹੋ ਜੇ ਤੇ ਕਹਿੰਦੇ ਰੌਲਾ ਰੱਪਾ ਆਪੇ ਹੀ ਪੈ ਜਾਣਾ ਹੈ।
ਲਓ ਸਾਹਮਣੇ ਅੰਮ੍ਰਿਤਪਾਲ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਜੇ ਕਿਤੇ ਟਿੰਡੋ ਜੱਫਾ ਲਾ ਦੇ ਨਾ, ਫਿਰ ਗੱਲਾਂ ਹੋਣਗੀਆਂ ਘਰਾਂ ਦੇ ਵਿੱਚ। ਇਹ ਇਹਦੀ ਗੱਲ ਕੀਤੀ ਸੀ, ਇਹਨੂੰ ਕਿਤੇ ਫੜ ਲੈ ਖਾਲਾ ਜੀ ਦਾ ਵਾਲਾ ਇਹ, ਪਰ ਪੁਆਇੰਟ ਰੇਡਰ ਦਾ ਪੁਆਇੰਟ ਅੰਮ੍ਰਿਤਪਾਲ ਦਾ।
ਵਿੱਕੀ ਕਹਿੰਦੇ ਫੇਰ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਕ ਜੱਫਾ ਜਸਨ ਦਾ ਹੋ ਜੇ, ਗੱਲ ਵੱਖਰੀ ਹੋ ਜੇ। ਲਓ ਕਹਿੰਦੇ ਜਸਨ ਵਰਗੇ ਮੁੰਡੇ ਐਨ ਤਿਆਰੀ ਦੇ ਵਿੱਚ ਹੈ, ਕਾਲੂ ਵਰਗੇ ਮੁੰਡੇ ਕਹਿੰਦੇ ਅੱਜ ਸੋਹਣਾ ਪ੍ਰਦਰਸ਼ਨ ਕਰ ਰਹੇ ਆ ਖੇਡ ਮੈਦਾਨ ਅੰਦਰ। ਵਿੱਕੀ ਤੇ ਕਹਿੰਦੇ ਕਾਲੂ, ਕਾਲੂ ਤੇ ਵਿੱਕੀ ਲੱਗਿਆ ਜ਼ੋਰ, ਬੱਲੇ ਬੱਲੇ ਬੱਲੇ। ਆਂਦੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਮੇਰੇ ਮਿੱਤਰੋ। ਆਓ ਕਹਿੰਦੇ ਚਾਰ ਜਾਫੀ ਇਸ ਵੇਲੇ।
ਲਓ ਜਿੱਤ ਹਾਰ ਵਾਲੀਆਂ ਬਾਕੀ ਨੇ, ਜਿੱਤ ਹਾਰ ਵਾਲੀਆਂ ਤੇ ਮੈਚ ਸਮਾਪਤ। ਲਓ ਬੈਸਟ ਖਿਡਾਰੀ ਵੀ ਅਨਾਉਂਸ ਕਰਾਂਗੇ। ਪਹਿਲਾਂ ਆਪਾਂ ਟੀਮਾਂ ਦੇ ਪੁਆਇੰਟ ਬੋਲ ਦਈਏ। ਡਾਕਟਰ ਪਲੱਸ ਗੋਪੀ ਦੀ ਟੀਮ ਦੇ ਪੁਆਇੰਟ 29.5 ਪੁਆਇੰਟ ਨੇ ਜੀ, 29.5। ਨੀਟੂ ਕਬੱਡੀ ਕਲੱਬ ਸੈਦੋਕੇ ਦੇ point 26 point. Doctor plus Gopi team first, Neetu club Saidoke second. ਆਇਆ ਡਾਕਟਰ, ਹੁਣ ਬੈਸਟ ਵੀ ਬੋਲ ਦਈਏ।
ਧਿਆਨ ਦਿਓ ਸਾਰੇ ਜੀ।
30 ਕਿਲੋ ਦੇ ਬੈਸਟ ਖਿਡਾਰੀਆਂ ਨੂੰ ਕੱਪਾਂ ਨਾਲ ਸਨਮਾਨਿਤ ਕੀਤਾ ਜਾਂਦਾ। ਤਾੜੀਆਂ ਮਾਰ ਦਿਓ ਬਈ। ਆ ਜਾਓ। ਓਕੇ, ਸੋਨੂ ਜਾਫੀ ਤੇ ਮੀਨਾ ਬੈਸਟ ਰੇਡਰ। ਤਾੜੀਆਂ ਮਾਰ ਦਿਓ ਵੀਰੋ ਯਾਰ, ਬਹੁਤ ਸਤਿਕਾਰ ਹੈ। ਉਧਰ ਬਾਈ ਜਗਦੇਵ ਦਾ ਵੀ ਡੈਰੀ ਵਾਲ ਦਾ ਧੰਨਵਾਦ, ਬਹੁਤ ਬਹੁਤ ਵੱਡੀ ਸੇਵਾ ਬਾਈ ਦੀ।
ਮਗਰੋਂ ਖੜਾ।
ਫੋਟੋ ਕਰਾ ਲਓ ਪੁੱਤ ਨੇੜੇ ਹੋ ਕੇ, ਕੁਛ ਨਹੀਂ ਕਹਿੰਦੇ, ਬੰਦੇ ਪਿੰਡ ਦੇ ਹੀ ਆ।
ਦੇਖੋ ਸਾਹਮਣੇ, ਹਾਂਜੀ।
ਬਹੁਤ ਬਹੁਤ ਧੰਨਵਾਦ।
ਵੇਟ, ਸਾਹਮਣੇ ਜੀ।
55 ਵਾਲੇ ਵੀ ਆ ਜਾਓ ਬਾਈ, ਫਿਰ ਆਪਾਂ ਛੋਟੇ ਬੱਚੇ
ਹੋ ਜਾਓ ਬਾਈ, ਨਾਲ ਹੋ ਜਾਓ।
ਇੱਕੋ ਹੀ ਘਰ ਦੇ ਆ ਬਾਈ, ਇਹ ਇੱਕ ਘਰ ਦੇ ਬੰਦੇ।
ਕਿਆ ਬਾਤ, ਇੱਕ ਘਰ ਦੇ ਫਿਰ ਇੱਕ ਟਰਾਫੀ ਦੇ ਦਿਓ ਬਾਈ।
ਦੇਖੋ ਸਾਹਮਣੇ ਵੇਟ ਜੀ।
ਬਹੁਤ ਬਹੁਤ ਮੁਬਾਰਕਾਂ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਰੱਕੀਆਂ ਕਰਨ। ਤਾੜੀਆਂ ਮਾਰ ਦਿਓ ਬਾਈ। ਇਧਰੋਂ ਹੁਣ ਬੱਚੇ ਉੱਠ ਕੇ ਆਈ।
ਵੇਟ ਜੀ।
ਸਾਰੇ ਬੱਚਿਆਂ ਨੂੰ ਇੱਕ ਇੱਕ ਮੈਡਲ।
ਪਹਿਲਾਂ ਪੁੱਛਣਾ ਸੀ, ਉਹ ਤਾਂ ਬੰਦ ਹੋਣਾ।
ਤਾੜੀਆਂ ਮਾਰ ਦਿਓ ਜੀ।
ਸਾਈਡ ਮਾਰੀ।
ਮਾੜਾ ਬਸੰਤ ਕਿੱਥੇ? ਇੱਥੇ ਆਈ ਯਾਰ ਮੈਚ ਦੇ ਤੇ
TIAMS।
ਬਸੰਤ ਕਿੱਥੇ ਆ?
ਬਿੱਟੂ ਕੋਈ ਨਾਲ ਦੇਖੋ ਸਾਰੇ ਸਾਹਮਣੇ, ਹਾਂਜੀ।
ਸਾਰੇ ਬੱਚਿਆਂ ਦੇ ਜਿਹੜੇ ਸਨਮਾਨ ਹੈ ਉਹ ਮੈਡਲਾਂ ਦੇ ਨਾਲ ਕੀਤੇ ਜਾ ਰਹੇ ਆ। 40 ਕੇ ਸਾਰੇ ਵੀਰ ਆ ਜਾਣ। ਸੁੰਦਰੀ ਬਾਈ ਸਟੇਜ ਤੇ ਆਵੇ ਜੀ। ਸੁੰਦਰੀ ਬਾਈ, ਬੇਨਤੀ ਹੈ।
ਥੱਲੇ ਨੂੰ ਕਰ ਲਾਂ।
40 ਕਿਲੋ ਭਾਰ ਵਰਗ ਦੇ ਸਾਰੇ ਬੱਚਿਆਂ ਦਾ ਜਿਹੜਾ ਸਨਮਾਨ ਉਹ ਮੈਡਲਾਂ ਦੇ ਨਾਲ ਕੀਤਾ ਜਾ ਰਿਹਾ ਹੈ। ਬਹੁਤ ਆਓ ਮੇਰੇ ਵੀਰ। ਹਾਂ, ਜੇ ਕੋਈ ਰਹਿ ਗਿਆ ਤਾਂ ਹਾਂ, ਕੋਈ ਵੀ ਪਲੇਅਰ ਹੈ ਬਾਈ ਜਿਹੜਾ ਇਹਨਾਂ ਨਾਲ ਜੁੜੇ ਆ, ਮੈਂ ਸਾਰੇ ਵੀਰਾਂ ਦੇ ਸਨਮਾਨ ਕੀਤਾ ਜਾ ਰਿਹਾ ਹੈ। ਨਵਦੀਪ ਤੇ ਦਿਲਪ੍ਰੀਤ ਵਾਲ ਪੇਪਰ ਦੇ ਨਾਲ ਬਹੁਤ ਸੋਹਣਾ।
ਦੇਖੋ ਸਾਹਮਣੇ ਸਾਰੇ, ਹਾਂਜੀ।
ਚੈੱਕ ਕਰ ਲਓ ਉਸਤਾਦ।